ਇਹ ਸਮਾਗਮ 23 ਤਰੀਕ ਦੇ ਨਿਰੰਤਰ جاری ਆ ਦਿਨ ਤੇ ਰਾਤ ਦੇ ਸਮਾਗਮ ਆ ਰਾਤ ਨੂੰ 12 ਵਜੇ ਸਮਾਪਤੀ ਹੁੰਦੀ ਸਵੇਰੇ ਸਾਜ ਜੀ ਦੀ ਵਾਰ ਨਾਲ ਸ਼ੁਰੂਆਤ ਹੋ ਜਾਂਦੀ ਹੈ ਅੱਜ ਅਮਰਤ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਅਖੰਡ ਪਾਠਾਂ ਦੇ ਭੋਗ ਅਪਰੰਤ ਇਸ ਜਗ੍ਹਾ ਤੇ ਕਥਾ ਕੀਰਤਨ ਤੇ ਵਖ ਵਖ ਬੁਲਾ ਰਿਆਂ ਵੱਲੋਂ ਵਖ ਵਖ ਜਥੇਬੰਦੀਆਂ ਵੱਲੋਂ ਦਾਲ ਪੰਥਾਂ ਦੇ ਮੁਖੀਕਾਰ ਸੇਵਾ ਵਾਲੇ ਮਹਾਪੁਰਖ ਉਹ ਸਾਰਿਆਂ ਵੱਲੋਂ ਸੇਵਾ ਪੰਥੀ ਮਹਾਪੁਰਖ ਸਾਰਿਆਂ ਵੱਲੋਂ ਆਪਣੀ ਆਪਣੀ ਹਾਜ਼ਰੀ ਲਵਾਈ ਗਈ ਮੈਂ ਲੰਬਾ ਨਹੀਂ ਬੋਲਣਾ ਮੈਂ ਕਿਉਂਕਿ ਪ੍ਰਧਾਨ ਜੀ ਸ਼ਰੋਮਣੀ ਅਕਾਲੀ ਦਲ ਸਤਿਕਾਰਯੋਗ ਇੱਕ ਵਾਰੀ ਬੋਲਦਾ ਤੇ ਮੈਨੂੰ ਕਈ ਸਾਡੇ ਮਿੱਤਰ ਪਿਆਰੇ ਹੁੰਦੇ ਜਿਹੜੇ ਉੱਤੇ ਵੀ ਜਾ ਕੇ ਮਾਕੇ ਮਿਲਦੇ ਆ ਤੇ ਉਹ ਮੈਨੂੰ ਆ ਕੇ ਕਹਿੰਦੇ ਆ ਜੀ ਵੀ ਉਹ ਕਹਿੰਦੇ ਤੱਤਾ ਬੋਲਦਾ ਪ੍ਰਧਾਨ ਮੈਂ ਕਹਾਂ ਜੀ ਤੱਤਾ ਨਹੀਂ ਬੋਲਦਾ ਪ੍ਰਧਾਨ ਅਕਾਲੀ ਦਲ ਤੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੋ ਸਿੱਖਾਂ ਦੀਆਂ ਸੰਸਥਾਵਾਂ ਵੱਡੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਚ ਚੱਲਦੀਆਂ ਤੇ ਤੱਤਾ ਨਹੀਂ ਬੋਲਦੇ ਅਸੀਂ ਹੱਕ ਹਕੂਕਾਂ ਦੀ ਗੱਲ ਕਰਦੇ ਆ ਤੇ ਮੈਂ ਬੇਟਾ ਨਿਮਰਤਾ ਸਹਿਤ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਨਾ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਅੱਜ ਦਿੱਲੀ ਨੂੰ ਕੁਝ ਦੇਣ ਗਏ ਸੀ 350 ਸਾਲ ਪਹਿਲਾਂ ਕਿਸ ਕਾਰਜ ਲਈ ਗਏ ਸੀ ਸਾਨੂੰ ਸਾਰਿਆਂ ਨੂੰ ਭਲੀ ਭਾਂਤ ਪਤਾ ਇੱਕ ਧਰਮ ਦੀ ਰੱਖਿਆ ਲਈ ਕਿਉਂਕਿ ਸਾਕਾ ਆਪਾਂ ਹੁਣ ਇਸ ਸਟੇਜਾਂ ਤੇ ਕਹਿੰਨੇ ਸਾਕਾ ਹੁੰਦਾ ਜਿਹੜੀ ਬਹੁਤਾਤ ਹੋਵੇ ਤੇ ਗੁਰੂ ਤੇਗ ਬਹਾਦਰ ਪਾਤਸ਼ਾ ਸਮੁੱਚੀ ਲੋਕਾਈ ਦੀ ਬਹੁਤਾਤ ਸੀ ਤੇ ਸਤਗੁਰ ਜੀ ਨੇ ਆਪਣਾ ਸੀਸ ਉੱਤੇ ਭੇਟ ਕੀਤਾ ਤੇ ਅੱਜ ਦਿੱਲੀ ਵਾਲਿਓ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਹੱਕ ਪੰਜਾਬ ਦੇ ਖੋਬੋ ਨਾ ਇਹ ਉਹੋ ਹੀ ਹੱਕ ਪੰਜਾਬ ਦੇ ਆ ਜਿਹੜੇ ਹੱਕਾਂ ਹਕੂਕਾਂ ਲਈ ਸਹਿਬਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣੀ ਸ਼ਹਾਦਤ ਦਿੱਤੀ ਸੀ ਕਈ ਵਾਰੀ ਕਹਦੇ ਨੇ ਪੋਲੀਟਿਕਲ ਤੌਰ ਤੇ ਪੋਲੀਟਿਕਲ ਤੌਰ ਤੇ ਨਹੀਂ ਇਹ ਸਾਡੇ ਹੱਕ ਹਕੂਕ ਆ ਜਿਹੜੇ ਉਹ ਕਿਹੜੇ ਆ ਕਿ ਰਾਜਨੀਤਿਕ ਤੌਰ ਤੇ ਬਹੁਤ ਵੱਡਾ ਸਾਡਾ ਨੁਕਸਾਨ ਹੋ ਰਿਹਾ ਜੇ ਭਾਖੜਾ ਡੈਮ ਮੈਨੇਜਮੈਂਟ ਬੋਰਡ ਉਹਦਾ ਵਿੱਚ ਖੇਰੂ ਖੇਰੂ ਕੀਤਾ ਗਿਆ ਪੰਜਾਬ ਤੋਂ ਖੋਇਆ ਗਿਆ ਜੇ ਪੰਜਾਬ ਯੂਨੀਵਰਸਿਟੀ ਦੀ ਗੱਲ ਕਰਾਂ ਉਹ ਲਾਂਬੇ ਕਰਨ ਦਾ ਯਤਨ ਕੀਤਾ ਸਭ ਤੋਂ ਪਿਆਰੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਨੂੰ ਵੀ ਵੱਖ ਕਰਕੇ ਵਿੱਚੋਂ ਹਰਿਆਣਾ ਕਮੇਟੀ ਬਣਾ ਦਿੱਤੀ ਆ ਇੱਕ ਹੁਣ ਨਵਾਂ ਚੱਲਿਆ ਸੀ ਸਿਸਟਮ ਭਿਜੇ ਦੇ ਵਿੱਚ ਚੰਡੀਗੜ੍ਹ ਪੰਜਾਬ ਤੋਂ ਲਾਂਬੇ ਕਰਕੇ ਝੂਟੀ ਬਣਾ ਦਿੱਤਾ ਜਾਊਗਾ ਤੇ ਮੈਂ ਕਹਿਣਾ ਚਾਹਣਾ ਇਹ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਇਹਨਾਂ ਗੱਲਾਂ ਦੇ ਪਹਿਰਾ ਦਿੱਤਾ ਹਾਲੇ ਡਿਫਰ ਹੈ ਕੀਤਾ ਕਹਿੰਦੇ ਅਸੀਂ ਪੋਸਟਪੋਨ ਨਹੀਂ ਇੱਕ ਹੁੰਦਾ ਬੇਦਰਰਾ ਕਰ ਲੈਣਾ ਇੱਕ ਹੁੰਦਾ ਉਹਨੂੰ ਗਾਹਾਂ ਲਈ ਪੋਸਟਪੋਨ ਕਰ ਦੇਣਾ ਤੇ ਹਾਲੇ ਪੋਸਟਪੋਨ ਇਹ ਕੀਤਾ ਤਿਆਰ ਰਹੋ ਪ੍ਰਧਾਨ ਜੀ ਤੁਹਾਨੂੰ ਵੀ ਬੇਨਤੀ ਆ ਕਿ ਸਾਡੇ ਇਹ ਹੱਕ ਹਕੂ ਗੁਰੂ ਤੇਗ ਬਹਾਦਰ ਪਾਚਾ ਨੇ ਪੰਜਾਬ ਦੇ ਲੋਕਾਂ ਨੂੰ ਵਕਤ ਦਿੱਤੇ ਸੀ ਪੰਜਾਬੀ ਸੂਬੇ ਤੋਂ ਮੋਰਚੇ ਤੋਂ ਬਾਅਦ ਐਸੇ ਧਰਤੀ ਦਾ ਮਤਾ ਵੀ ਆਨੰਦਪੁਰ ਦਾ ਆਪਾਂ ਲੋਚਦੇ ਰਹੇ ਉਹ ਕੀ ਸੀ ਉਹ ਜੁਨੀਅਨ ਆਫ ਇੰਡੀਆ ਆ ਤੇ ਜੁਨੀਅਨ ਆਫ ਇੰਡੀਆ ਦਾ ਹਿੱਸਾ ਵੀ ਆ ਸੀ ਤੇ ਉਸ ਹਿੱਸੇ 'ਚ ਅਸੀਂ ਆਪਣਾ ਫੈਡਰਲ ਜਮਹੁੰਦਾ ਹੱਕ ਵੀ ਮੰਗਦੇ ਅੱਜ ਸਾਰੀਆਂ ਸਟੇਟਾਂ ਬਾਕੀ ਵੀ ਇਸ ਗੱਲ ਤੇ ਜ਼ੋਰ ਪਾ ਰਹੀਆਂ ਸੋ ਮੈਂ ਸਨੇਵਰ ਬੇਨਤੀ ਕਰਦਾ ਹਾਂ ਗੁਰੂ ਤੇਗ ਬਹਾਦਰ ਪਾਚਾ ਦੇ ਅਸੀਂ ਪਰ ਉਪਕਾਰ ਉਹਦਾ ਤਾਂ ਕੋਈ ਦੇਣਾ ਨਹੀਂ ਦੇ ਸਕਦਾ ਸਤਗੁਰੂ ਜੀ ਕਿਸੇ ਦੇ احسان ਨਹੀਂ ਕਰਨ ਗਏ ਸਤਗੁਰੂ ਜੀ ਦੇ ਬੀਲੇ ਬਹੁਤ ਵੱਡੇ ਪੀਰ ਪਗੰਬਰ ਆউলਿਏ ਸੀ ਪਰ ਜੇ ਸ਼ਹਾਦਤ ਇਸੇ ਆਈ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਹਿੱਸੇ ਆਈ ਤੇ ਮੈਂ ਜਿਹੜੇ ਆ ਅੱਜ ਦੇ ਪੰਜਾਬ ਦੇ ਰਾਜ ਸ਼ਾਸਕ ਇਹਨਾਂ ਨੂੰ ਵੀ ਬੇਨਤੀ ਕਰਨਾ ਤੇ ਤੁਹਾਨੂੰ ਮੈਂ ਗਿਣਾਉਣਾ ਵੀ ਚਾਹਨਾ ਕਿ ਕਿਹੜਾ ਕਾਰਜ ਆ ਜਿਹੜਾ ਕਾਰਜ 2019 ਤੋਂ ਸ਼ੁਰੂ ਕੀਤਾ ਸੀ 2022 ਦੇ ਵਿੱਚ ਇੱਕ ਰੱਟ ਲਾ ਕੇ ਇਹ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬੀਅਤ ਦਾ ਨਾਸ ਕੀਤਾ ਜਿਹੜੇ ਅੱਜ ਕਹਿ ਰਹੇ ਆ ਕਿ ਸ਼ਰਮ ਨਹੀਂ ਸਾਨੂੰ ਆ ਇਹ ਜਿਹੜੀਆਂ ਸਸਤਾਵਦੀਆਂ ਮਨਾਉਣ ਦਾ ਹੱਕ ਹੈ ਮੈਂ ਕਹਿੰਦਾ ਜੀ ਆਇਆਂ ਬਿਲਕੁਲ ਮਨਾਉਣ ਦਾ ਹੱਕ ਹੈ ਕਿਸੇ ਨੂੰ ਨਹੀਂ ਸਾਰਿਆਂ ਨੂੰ ਹੀ ਆ ਛੱਬੀ ਨਗਰ ਕੀਰਤਨ ਇਸ ਧਰਤੀ ਤੇ ਆਏ ਸਾਰਿਆਂ ਨੂੰ ਹੀ ਆ ਪਰ ਧਾਰਮਿਕ ਜਥੇਬੰਦੀਆਂ ਦਾ ਇੱਕ ਕਾਰਜ ਖੇਤਰ ਹੁੰਦਾ ਰਾਜਨੀਤਿਕ ਜਥੇਬੰਦੀਆਂ ਤੇ ਸਰਕਾਰਾਂ ਦਾ ਇੱਕ ਖੇਤਰ ਹੁੰਦਾ ਬਖਾਵੇ ਮਾਤਰ ਨਹੀਂ ਆ ਮੈਂ ਲੋਟ ਕੀਤੀ ਆ ਜਾਦਾ ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਵਾਕਸ਼ਿਸ਼ ਕੀਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਦੇ ਤੌਰ ਦੇ ਮੁੱਖ ਸੇਵਾਦਾਰ ਦੇ ਤੌਰ ਦੇ ਉੱਤੇ 12 ಶತাবਦੀਆਂ ਮਨਾਈਆਂ ਆ ਬਾਅਦ ਵਿੱਚ ಶತাবਦੀਆ ਜਿਹੜੀ ਹਿੱਸੇ ਆਈ ਆ ਜਿਹੜੀਆਂ ਇਹਨਾਂ ਦੇ ਰਾਜਕਾਲ ਚ ਮੈਂ ਪਹਿਲਾਂ ਤੁਹਾਨੂੰ ਤਿੰਨ ਚਾਰ ਹੀ ਗਿਣਾਉਣੀਆਂ ਚਾਹਨਾ ਕਿ ਪਹਿਲਾਂ ਕਿਉਂ ਨੇ ਮਨਾਈਆਂ ਗਈਆਂ ਸਭ ਤੋਂ ਅਖੀਰਲੀ ਜਿਹੜੀ ਆਪਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ 450 ਸਾਲਾਂ ਤੇ ਗੁਰੂ ਰਾਮਦਾਸ ਪਾਤਸ਼ਾਹ ਦਾ ਗਰਿਆਈ ਦਿਵਸ ਪਵਿੱਤਰ ਗੋਇੰਦਵਾਲ ਦੀ ਧਰਤੀ ਤੇ ਮਨਾਇਆ ਸੀ ਸਾਰਾ ਪੰਥ ਇਕੱਠਾ ਸੀ ਪੰਜੇ ਤਖਤਾਂ ਦੇ ਸਿੰਘ ਸਹਿਬਾਨ ਇਕੱਠੇ ਸੀ ਕਿਸੇ ਨੇ ਪੈਚ ਨਹੀਂ ਲਾਇਆ ਕਿਸੇ ਨੇ ਪੁਲਿਸ ਨੇ ਭੇਜੀ ਇੱਕ ਮਹੀਨਾ ਲਗਾਤਾਰ ਅਸੀਂ ਕਹਿੰਦੇ ਰਹੇ ਕਿ ਸਰਕਾਰਾਂ ਕੋਈ ਕਾਰਜ ਕਰੋ ਤਦ ਚੇਤਾ ਨਹੀਂ ਸੀ ਇਸ ਸ਼ਤਾਬਦੀ ਦਾ ਉਹ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਪਾਛਾ ਦਾ 400 ਸਾਲਾ ਪ੍ਰਕਾਸ਼ ਦਿਹਾੜਾ ਗੁਰੂ ਕੇ ਮਹਿਲ ਮਨਾਇਆ ਜਿੱਥੋਂ ਸ਼ਤਾਬਦੀ ਦੀ ਸ਼ੁਰੂ ਕੀਤੀ ਸੀ ਪਹਿਲਾਂ 22 ਦੇ ਵਿੱਚ ਉੱਥੇ ਕਿਸੇ ਨੇ ਸ਼ਤਾਬਦੀ ਨਹੀਂ ਮਨਾਈ ਉੱਥੇ ਕੋਈ ਸ਼ਤਾਬਦੀ ਦਾ ਚੇਤਾ ਨਹੀਂ ਆਇਆ ਉਹ ਤੋਂ ਬਾਅਦ ਗੁਰੂ ਕੇ ਬਾਗਦੇ ਦੀ 100 ਸਾਲਾਂ ਸ਼ਤਾਬਦੀ ਆਈ ਉਹ ਤਾਂ ਸਾਂਝ ਆਈ ਸੀ ਨਾ ਸਾਰਾ ਉਸ ਵੇਲੇ ਤਾਂ ਹਲੇ ਆਪਾਂ ਭਾਰਤ ਦੇਸ਼ ਦੇ ਵਿੱਚ ਆਪਾਂ ਗੁਲਾਮ ਹੀ ਬੈਠੇ ਸੀ ਤੇ ਉਹ ਮਨਾ ਲੈਣੀ ਚਾਹੀਦੀ ਸੀ ਕਿਸੇ ਨੇ ਤਰਸ ਨਹੀਂ ਕੀਤਾ ਉਸ ਤੋਂ ਬਾਅਦ ਪੰਜਾ ਸਾਹਿਬ ਦੀ 100 ਸਾਲਾਂ ਸ਼ਤਾਬਦੀ ਆਈ ਜਿਹੜੀ ਸਰਵ ਸਾਂਝੀ ਸੀ ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਲਈ ਤਦ ਵੀ ਕਿਸੇ ਨੂੰ ਯਾਦ ਨਹੀਂ ਆਈ ਉਸ ਤੋਂ ਬਾਅਦ 100 ਸਾਲਾਂ ਜੈਤੋਂ ਦਾ ਮੋਰਚਾ ਉਹ ਕਿੱਡਾ ਮੋਰਚਾ ਸੀ ਉਸ ਮੋਰਚੇ ਦੀ ਕਦੇ ਯਾਦ ਨਹੀਂ ਆਈ ਉਸ ਤੋਂ ਬਾਅਦ ਗੁਰੂ ਰਾਮਦਾਸ ਪਾਤਸ਼ਾਹ ਦਾ 450 ਸਾਲ ਪਹਿਲਾਂ ਮੈਂ ਕਹਿ ਚੁੱਕਾ ਸਭ ਤੋਂ ਵੱਡੀ ਸ਼ਤਾਬਦੀ ਸੀ ਮਾਤਾ ਗੁਜਰਕੌਰ ਜੀ ਦੀ 400 ਸਾਲਾ ਜਿਹੜੀ ਪੰਥ ਕਾਲਸੇ ਨੇ ਕਰਤਾਰਪੁਰ ਦੀ ਧਰਤੀ ਤੇ ਮਨਾਈ ਸੀ ਉੱਥੇ ਵੀ ਕਿਸੇ ਨੂੰ ਯਾਦ ਨਹੀਂ ਆਈ ਤੇ ਮੈਨੂੰ ਕਹਿਣਗੇ ਵੀ ਭਈ ਧਾਰਮਿਕ ਸਟੇਜ ਤੋਂ ਰਾਜਨੀਤਿਕ ਬੋਲਦਾ ਮੈਂ ਬੋਲਦਾ ਰਾਜਨੀਤਿਕ ਮੈਂ ਰਾਜਨੀਤਿਕ ਹਾਂ ਮੇਰੀ ਮਾਂ ਪਾਰਟੀ ਹੀ ਸ਼੍ਰੋਮਣੀ ਕਾਲੀ ਤੇ ਦੀ ਅਗਵਾਈ ਸਰਦਾਰ ਸੁਖਵੀਰ ਸਿੰਘ ਬਾਦਲ ਕਰਦੇ ਆ ਤੇ ਜੇ ਮੈਂ ਨਹੀਂ ਬੋਲੂਗਾ ਹੋਰ ਕੌਣ ਬੋਲੂਗਾ ਇਹ ਜਥੇਬੰਦੀਆਂ ਕਰਾਮਾਤ ਹੁੰਦੀਆਂ ਅਸੀਂ ਵੀ ਕਈ ਵਾਰੀ ਸੌਂਗੜ ਜਾਂਦੇ ਹੋਏ ਭਈ ਕੋਈ ਨਹੀਂ ਇਦਾਂ ਹੀ ਆ ਇਦਾਂ ਨਹੀਂ ਤੱਕ ਕੇ ਸਾਰਾ ਕੁਝ ਹੋ ਰਿਹਾ ਹੁਣ 400 ਸਾਲਾਂ ਗਾਹਾਂ ਆਉਣਾ ਅੰਮ੍ਰਿਤਸਰ ਦਾ ਉਹ ਜਿਹੜਾ ਆਪਾਂ 2027 ਚ ਮਨਾਉਣਾ ਉਹਦੇ ਲਈ ਵੀ ਅੱਜ ਤੋਂ ਸ਼ੁਰੂ ਕਰ ਦਿੱਤਾ ਸੋ ਵੀਰੋ ਮੈਂ ਕਹਿਣਾ ਚਾਹੁੰਨਾ ਛਤਾਬ ਜੀਆਂ ਮਨਾਓ ਜੀ ਆਇਆਂ ਨੂੰ ਪਰ ਆਪਣੇ ਕਾਰਜ ਖੇਤਰ ਚ ਮਨਾਓ ਸਾਨੂੰ ਕੋਈ ਦੁੱਖ ਨਹੀਂ ਧਾਰਮਿਕ ਤੌਰ ਤੇ ਕਾਰਜ ਜਿਹੜੀਆਂ ਜੱਫੇ ਬੰਦੀਆਂ ਕਰਦੀਆਂ ਉਹ ਕਰਨ ਤੇ ਮੈਂ ਜੇ ਹੁਣ ਇਸ ਕੱਲ ਦੇ ਬਾਰੇ ਬੋਲਣ ਲੱਪਿਆ ਫੇ ਹੋਰ ਕਹਿਣਗੇ ਪਰ ਮੈਂ ਕਹਿਣਾ ਚਾਹਣਾ ਵੀਰੋ ਤਕੜੇ ਹੋਈਏ ਅਨਸਾਬ ਅਸੀਂ ਮੰਗਦੇ ਆ ਆ ਮੈਂ 2 3 4 ਮਤੇ ਲਿਖੇ ਆ ਜਿਹੜੇ ਮੈਂ ਹੀ ਬੋਲ ਦੇਣੇ ਆ ਤੁਸੀਂ ਸਾਰਿਆਂ ਨੇ ਜਕਾਰਿਆਂ ਦੀ ਗੂੰਜ ਦੇ ਨਾਲ ਇਹਦੀ ਪ੍ਰਵਾਨਗੀ ਵੀ ਦੇਣੀ ਆ ਤੇ ਨਾਲ ਦੀ ਨਾਲ ਮੈਂ ਇੱਕ ਹੋਰ ਵੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਕਰਨੀ ਚਾਹਣਾ ਕਿਉਂਕਿ ਗੁਰਮਤ ਦੇ ਸਮਾਗਮ ਚੱਲਦੇ ਆ ਸਾਡੇ 26 ਨਗਰ ਕੀਰਤਨ ਅੱਜ ਤੱਕ ਇੱਥੇ ਆ ਚੁੱਕੇ ਆ ਉਹਨਾਂ ਦੇ ਨਾਲ ਜਿਹੜਾ ਸਭ ਤੋਂ ਵੱਡਾ ਸਮਾਗਮ ਆ ਬਾਰ-ਬਾਰ ਵਾਰੀ ਬੇਨਤੀ ਵੀ ਕੀਤੀ ਅੱਜ ਨਗਰ ਕੀਰਤਨ ਦੀ ਪ੍ਰੰਪਤਾ ਉਹ ਪਵਿੱਤਰ ਧਰਤੀ ਗੁਰਦੁਆਰਾ ਸੀਸਗੰਜ ਨਵੀਂ ਦਿੱਲੀ ਤੋਂ ਸ਼ੁਰੂ ਹੋਈ ਆ ਤੇ ਮੈਂ ਧੰਨਵਾਦ ਕਰਦਾ ਨਵੀਂ ਦਿੱਲੀ ਦੇ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਆਪ ਝੰਡੀ ਦੇ ਕੇ ਉਸ ਪਵਿੱਤਰ ਸਥਾਨ ਤੋਂ ਨਗਰ ਕੀਰਤਨ ਤੋਰਿਆ ਜਿਹੜੀਆਂ ਸਮੂਚੀਆਂ ਸ਼੍ਰੋਮ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਜਿਹੜੀਆਂ ਹਰ ਸਾਲ ਨਗਰ ਕੀਰਤਨ ਲੈ ਕੇ ਆਉਂਦੀਆਂ ਉਹ ਪੜਾੜ ਪੜਾ 28 ਤਰੀਕ ਨੂੰ ਰਾਤ ਨੂੰ ਗੁਰਦੁਆਰਾ ਸ੍ਰੀ ਬਹਿਵਾਨਗੜ ਪਹੁੰਚਣ ਗਏ ਉੱਥੇ ਰਾਤ ਦੇ ਸਮਾਗਮ ਵੀ ਆ ਭਾਈ ਪਿੰਦਰਪਾਲ ਸਿੰਘ ਭਾਈ ਹਰਜਿੰਦਰ ਸਿੰਘ ਸ਼੍ਰੀ ਨਗਰ ਵਾਲੇ ਕੀਰਤਨ ਕਰਨਗੇ ਤੇ ਸਵੇਰੇ ਅੰਮ੍ਰਿਤ ਵੇਲੇ 6 ਵਜੇ ਖੰਡ ਪਾਠਾਂ ਦੇ ਪੋਗ ਪਾਏ ਜਾਣਗੇ ਸਹਿਬ ਕਾ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਉਸ ਮਹਾਨ ਨਗਰ ਕੀਰਤਨ ਲਈ 8 ਵਜੇ ਪੂਰੇ ਖਾਲਸਾਈ ਜਹੋ ਜਲਾਲ ਦੇ ਨਾਲ ਉਹ ਮਹਾਨ ਨਗਰ ਕੀਰਤਨ ਸ਼ੁਰੂ ਹੋਣਾ ਮੈਂ ਪਹਿਲਾਂ ਵੀ ਕਹਿੰਨਾ ਅੱਜ ਵੀ ਕਹਿੰਨਾ ਪਹਿਲਾਂ ਭਾਵੇਂ ਕੋਈ ਰਹਿ ਜਵੇ 25 ਤਰੀਕ 28 ਤਰੀਕ ਤੱਕ 29 ਤਰੀਕ ਨੂੰ ਇੱਕ ਇੱਕ ਬੱਚਾ ਇੱਕ ਇੱਕ ਪਿਆਰ ਪਰਿਵਾਰ ਦਾ ਜੀ ਉਸ ਸ਼ਤਾਬਦੀ ਵਿੱਚ ਉਸ ਮਹਾਨ ਨਗਰ ਕੀਰਤਨ ਵਿੱਚ ਆਵੇ ਕਿਹੜਾ ਨਗਰ ਕੀਰਤਨ ਕਲਗੀਧਰ ਪਾਚਾ ਆਪ ਸੀਸ ਲੈ ਕੇ ਭਾਈ ਜੈਤਾ ਚੋਂ ਆਪ ਤੁਰਿਆ ਕੀਰਤਨ ਕਰਦੇ ਮਾਤਾ ਗੁਜਰੀ ਜੀ ਨਾਲ ਤੁਰਿਆ ਨਾਲ ਮਾਤਾ ਨਾਨਕੀ ਜੀ ਤੁਰਿਆ ਉਹ ਨਗਰ ਕੀਰਤਨ ਸਮੁੱਚੇ ਸਿੱਖ ਪੰਥ ਦੀਆਂ ਉਸ ਵੇਲੇ ਜਿੰਨੇ ਵੀ ਸਿੱਖ ਸੀ ਤੇ ਸਤਿਗੁਰੂ ਜੀ ਨੇ ਨਾਲ ਲੈ ਕੇ ਇਸ ਪਵਿੱਤਰ ਸਥਾਨ ਤੇ ਚੰਦਨ ਦੇ ਵਿੱਚ ਗੁਰੂ ਸਾਹਿਬ ਨੇ ਸੰਸਕਾਰ ਕੀਤਾ ਆ ਮੋਰੇ ਅਕਾਲ ਬੁੰਗਾ ਗੁਰਦੁਆਰਾ ਛੋਟਾ ਇਹ ਜਿਹੜਾ ਅੰਦਰ ਬਣਿਆ ਆ ਤੁਸੀਂ ਦੇਖਦੇ ਹੋ ਉਹਨਾਂ ਹੀ ਜਗ੍ਹਾ ਜਿੱਥੇ ਸਤਗੁਰ ਦਾ ਪ੍ਰਕਾਸ਼ ਆ ਇਸ ਸਥਾਨ ਤੇ ਸਤਗੁਰ ਜੀ ਦੇ ਸੀਸ ਦਾ ਸੰਸਕਾਰ ਕੀਤਾ ਆ ਮੋਰੇ ਅਕਾਲ ਬੁੰਗਾ ਜਿਹੜਾ ਗੁਰਦੁਆਰਾ ਇਹਦਾ ਵੀ ਮਹੱਤਵ ਆ ਛੋਟਾ ਬੁੰਗਾ ਕਲਗੀਧਰ ਪਾਤਸ਼ਾਹ ਦੀ ਉਮਰ 9 ਸਾਲ ਆ 9 ਸਾਲ ਦੀ ਉਮਰ ਚ ਗੁਰਤਾ ਗੱਦੀ ਪਿਛੇ ਨਾਲ ਭੋਰਾ ਸਾਹਿਬ ਦੇ ਵਿੱਚ ਦਮਦਮਾ ਸਾਹਿਬ ਗੁਰਦੁਆਰਾ ਜਿਹੜਾ 23 ਤਰੀਕ ਨੂੰ ਆਪਾਂ ਪ੍ਰਕਾਸ਼ ਦੇ ਜਿਹੜਾ ਆਪਣੇ ਸਤਗੁਰ ਜੀ ਦਾ ਗੁਰਿਆਈ ਦਿਵਸ ਮਨਾ ਕੇ ਹਟਿਆ ਉਸ ਆਸਾਨ ਤੇ ਸਤਗੁਰ ਜੀ ਨੂੰ ਗ੍ਰਿਆਈ ਬਖਸ਼ਿਸ਼ ਕੀਤੀ ਐਸ ਜਗ੍ਹਾ ਤੇ 1675 ਵਿੱਚ ਕੀ ਕਿਹਾ ਗਲਗੀਦਰ ਪਾਸ਼ਾ ਨੇ 9 ਸਾਲ ਦੀ ਉਮਰ ਦੇ ਵਿੱਚ ਭਾਈ ਜੈਤਾ ਜੀ ਸੁਣਾਓ ਦਿੱਲੀ ਦੇ ਵਿੱਚ ਸਿੱਖਾਂ ਦਾ ਕੀ ਹਾਲ ਸੀ ਤੇ ਜਿਹਨੇ ਕਿਹਾ ਸਤਗੁਰ ਜੀ ਸੰਗਤ ਤਾਂ ਬਹੁਤ ਸੀ ਪਰ ਸਿੱਖ ਦੀ ਪਹਿਚਾਣ ਨਹੀਂ ਸੀ 9 ਸਾਲ ਦੀ ਜੁਮਰ ਗੁਰੂ ਸਾਹਿਬ ਨੇ 1675 ਦੇ ਵਿੱਚ ਇਸ ਸਥਾਨ ਤੋਂ ਕਿਹਾ ਸੀ ਕੇ ਹੁਣ ਮੈਂ ਐਸਾ ਖਾਲਸਾ ਸਾਜੂਗਾ ਜਿਹੜਾ ਲੱਖਾਂ ਕਰੋੜਾਂ ਦੇ ਵਿੱਚ ਵੱਖਰਾ ਦਿਸੂਗਾ ਜਿਹਦੀ ਪਹਿਚਾਨ ਦੀ ਲੋੜ ਨਹੀਂ ਹੋਊਗੀ ਜਿਹਦੀ ਸੋਚ ਗੁਰੂ ਪਰਣਾਏ ਗੁਰ ਸ਼ਬਦ ਨੂੰ ਹੋਊਗੀ ਤੇ ਕਲਗੀਧਰ ਪਾਤਸ਼ਾਹ ਨੇ 1675 ਤੋਂ ਲੈ ਕੇ 1699 ਤੱਕ 24 ਸਾਲ ਸਤਗੁਰਾਂ ਨੇ ਜੰਗਾਂ ਜੋਧਾਂ ਦੇ ਵਿੱਚ ਸਮਾਂ ਗੁਜ਼ਾਰਿਆ ਗੁਰਮਤਿ ਦਾ ਬਹੁਤ ਕੁਝ ਸਾਨੂੰ ਬਖਸ਼ਿਸ਼ ਕੀਤਾ 1699 ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਉਸ ਪਵਿੱਤਰ ਸਿਧਾਂਤ ਨੂੰ ਕਿਹੜਾ ਸਿਧਾਂਤ ਸੀ ਸਤਗੁਰ ਜੀ ਨੇ ਬਾਬਰ ਨੂੰ ਜਾਬਰ ਕਿਹਾ ਮੈਂ ਹੁਣ ਵਿਥਿਆ ਚ ਜਾਊਂਗਾ ਲੰਬਾ ਹੋ ਜਾਊ ਦਸਾਂ ਪਾਤਸ਼ਾਹਿਆ ਨੇ ਆਪਣੇ ਕੰਨ ਕਮਲਾ ਨਾਲ ਬਹੁਤ ਕੁਝ ਸਾਨੂੰ ਬਖਸ਼ਿਸ਼ ਕੀਤਾ ਤੇ 1699 ਵਿੱਚ ਪੰਜ ਪਿਆਰਿਆਂ ਦੀ ਚੋਣ ਕੀਤੀ ਜਰਾ ਨਿਗਾਹ ਮਾਰੋ ਕਿਹੜੇ ਪੰਜ ਪਿਆਰੇ ਸੀ ਚਾਰ ਪੰਜ ਪਿਆਰੇ ਉਹ ਸੀ ਜਿਨ੍ਹਾਂ ਨੂੰ ਦੱਬੇ ਤੇ ਲਤਾੜੇ ਲੋਕ ਕਹਿੰਦੇ ਸਨ ਜਿਨ੍ਹਾਂ ਨੇ ਇਰਖਾ ਕਰਦੇ ਸੀ ਬਾਹਰ ਬਾਦ ਵਿੱਚ ਵੰਡੇ ਹੋਏ ਸੀ ਕਲਗੀਧਰ ਪਾਤਸ਼ਾਹ ਨੇ ਇੱਥੇ ਇਸ ਪਵਿੱਤਰ ਕੇਸਗੜ ਦੀ ਧਰਤੀ ਤੇ 1675 ਦਾ ਕੀਤਾ ਸੰਕਲਪ ਦੁਹਰਾਇਆ ਤੇ ਆਪ ਆਪ ਗੁਰੂ ਸਾਹਿਬ ਨੇ ਪੰਜਾ ਪਾਸੋਂ ਖੰਡੇ ਬਾਟੇ ਦੀ ਪੌੜ ਲੈ ਕੇ ਇੱਕ فاصلਾ ਮਕਾ ਦਿੱਤਾ 1699 ਤੋਂ ਲੈ ਕੇ 1708 ਸਾਕ ਖਾਲਸੇ ਦੀ ਪੜਖ ਵੀ ਹੋਈ ਗੁਰੂ ਸਾਹਿਬ ਦਾ ਸਾਰਾ ਪਰਿਵਾਰ ਭੇਡ ਚੜ ਗਿਆ ਸ਼ਹੀਦ ਹੋ ਗਿਆ ਤੇ ਸਤਗੁਰੂ ਜੀ ਦੀ ਦਮਦਮੇ ਦੀ ਧਰਤੀ ਤੇ ਜਾਂਦੇ ਆ ਜਫਰਨਾਮਾ ਲਿਖਦੇ ਆ ਸਤਗੁਰੂ ਜੀ ਨੇ ਉਹ ਜਫਰਨਾਮਾ ਜਿਹੜੇ ਅਰੰਗਜੀਤ ਨੂੰ ਭੇਜਿਆ ਜਿਹੜਾ ਕਹਿੰਦਾ ਸੀ ਮੈਂ ਬਖਸ਼ ਪੰਜ ਬਖਸ਼ਾਂ ਦਾ ਨਵਾਜੀ ਆ ਮੈਂ ਬਹੁਤ ਧਾਰਮਕ ਆ ਜਿਹੜੇ ਸਤਗੁਰਾਂ ਨੇ ਜਫਰਨਾਮਾ ਭੇਜਿਆ ਇੱਕ ਇੱਕ ਸ਼ਬਦ ਪੜ੍ਹ ਕੇ ਮਰਿਆ ਨਹੀਂ ਸੀ ਮਾਨਸਿਕ ਤੌਰ ਤੇ ਮਰ ਕੇ ਮੌਤ ਹੋ ਗਈ ਉਹਦੀ ਬੇਟੀ ਨੇ ਕਿਹਾ ਸੀ ਕਿ ਸਤਗੁਰੂ ਜੀ ਦੇ ਨਾਲ ਤੂੰ ਇਹੋ ਜਿਹਾ ਪੰਗਾ ਨਾ ਲੈ ਪਰ ਨਹੀਂ ਹਟਿਆ ਗੁਰ ਸ਼ਬਦ ਦੀ ਜਿਹੜੀ ਸਤਿਗੁਰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇੱਕ ਓੰਕਾਰ ਤੋਂ ਲੈ ਕੇ 18 10 20 ਪਵਿੱਤਰ ਸਤਿਗੁਰ ਜੀ ਨੇ ਗੁਰਬਾਣੀ ਬਖਸ਼ਿਸ਼ ਕੀਤੀ ਸੀ ਜਫਰਨਾਮਾ ਲਿਖ ਕੇ ਜਿਹੜਾ ਆਪਣੇ ਆਪ ਨੂੰ ਬਾਦਸ਼ਾਹ ਕਹਿੰਦਾ ਸੀ ਅੱਜ ਕਮਰ ਦੇ ਉੱਤੇ ਕੋਈ ਦੀਵਾ ਜਗਾਉਣ ਵਾਲਾ ਨਹੀਂ ਸੋ ਮੈਂ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਸਾਰੀ ਸੰਗਤ ਨੂੰ ਕਿ ਆਪਾਂ ਸਤ ਵਿੱਚ ਗੁਰੂ ਸਾਹਿਬ ਜੀ ਨੇ 1706 ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਿਰਪਾ ਬੜੀ ਵੱਡੀ ਕੀਤੀ 1604 ਦੇ ਵਿੱਚ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਤਸ਼ਾਹ ਦਾ ਪ੍ਰਕਾਸ਼ ਹੁੰਦਾ ਪਵਿੱਤਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਤੇ ਤੇ 1664 ਵਿੱਚ ਸਤਗੁਰ ਜੀ ਨੂੰ ਗੁਰਤਾ ਗੱਦੀ ਗ੍ਰਿਆਈ ਮਿਲਦੀ ਆ ਤੇ 60 ਸਾਲ ਤੋਂ ਬਾਅਦ ਸਤਗੁਰ ਜੀ ਨੇ 15 ਰਾਗਾਂ ਵਿੱਚ ਨਰਦਾਰ ਪਵਿੱਤਰ ਗਰਵਾਣੇ ਦੀ ਸੰਪੂਰਤਾ ਬਖਸ਼ਿਸ਼ ਕੀਤੀ ਤੇ ਸਤਗੁਰ ਜੀ ਨੇ ਸਤਬ ਸਰਬੰਜਾ ਸ਼ਲੋਕ ਤੇ 59 ਸ਼ਬਦ ਸਾਨੂੰ ਦੇ ਕੇ ਇਹ ਪਵਿੱਤਰ ਸਿਧਾਂਤ ਦਾ ਫਲਸਫਾ ਕੰਪਲੀਟ ਕੀਤਾ ਜਿਹਨੂੰ ਆਖਰੀ ਤੌਰ ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਉਸ ਪਵਿੱਤਰ ਧਰਤੀ ਦਮਦਮੇ ਦੀ ਧਰਤੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਕਰਕੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨੇ ਉਹ ਗ੍ਰੰਥ ਉਹ ਕਲਗੀਧਰ ਪਾਤਸ਼ਾਹ ਨੇ ਨੰਦੇੜ ਦੀ ਧਰਤੀ ਤੇ ਤਖਤ ਸ੍ਰੀ ਹਜੂਰ ਸਾਹਿਬ ਵਿਖੇ ਇਹ ਖਾਲਸਾ ਪੰਥ ਨੂੰ ਬਖਸ਼ਿਸ਼ ਕੀਤੀ ਸੀ ਆਓ ਸਾਰੇ ਆਪਾਂ ਗੁਰੂ ਗ੍ਰੰਥ ਤੇ ਲੜ ਲੱਗੀਏ ਕੀ ਸੀ ਸਤਿਗੁਰ ਜੀ ਦਾ ਹੁਕਮ ਸਿੱਖਾਂ ਦੇ ਵਿੱਚ ਵਿਦਵਤਾ ਬੜੀ ਪਈ ਜਿਹਲੇ ਸਤਗੁਰਾਂ ਨੇ ਕਿਉਂਕਿ ਪਰੰਪਰਾ ਰਹੀ ਗੁਰੂ ਸਾਹਿਬ ਜਾਣ ਤੋਂ ਪਹਿਲਾਂ ਗੁਰਤਾ ਗੱਦੀ ਵਖਸ਼ਿਸ਼ ਕਰਦੇ ਸੀ ਤੇ ਜਿਹਲੇ ਗੁਰੂ ਗੋਬਿੰਦ ਸਿੰਘ ਪਾਚਾ ਨੇ ਗੁਰਤਾ ਗੱਦੀ ਵਖਸ਼ਿਸ਼ ਕੀਤੀ ਧੰਨ ਗੁਰ ਤੇ ਗੁਰਗ੍ਰੰਥ ਸਾਹਿਬ ਨੂੰ ਤੇ ਫਿਰ ਸਿੱਖਾਂ ਦੇ ਵਿੱਚ ਇੱਕ ਵਿਦਵਤਾ ਪਈ ਸਤਿਗੁਰ ਜੀ ਜਾਣ ਦਾ ਸਮਾਂ ਤਾਂ ਨਹੀਂ ਆ ਗਿਆ ਸਤਿਗੁਰ ਜੀ ਕਹਿੰਦੇ ਜਾਣ ਦਾ ਸਮਾਂ ਹੁਣ ਜੋਤੀ ਜੋਤ ਸਮਾਉਣ ਦਾ ਸਮਾਂ ਆ ਗਿਆ ਤੇ ਸਤਿਗੁਰ ਜੀ ਤੁਹਾਡੇ ਦਰਸ਼ਨ ਕਿੱਥੋਂ ਕਰੀਏ ਤੇ 사ਤਗੁਰ ਜੀ ਨੇ ਬੜੇ ਮਿੱਠੇ ਤੇ ਪਿਆਰੇ ਬਚਨ ਕਹੇ ਸੀ 사ਤਗੁਰ ਜੀ ਕਹਿੰਦੇ ਅੰਮ੍ਰਿਤ ਵੇਲੇ ਨਿਤਨੇਮ ਕਰਕੇ ਪੰਜਾਂ ਪਿਆਰਿਆਂ ਨੂੰ ਫਤਿਹ ਗਜਾ ਲਈ ਮੈਂ ਉੱਥੇ ਹਾਜ਼ਰ ਹੋਊਗਾ ਤੇ 사ਤਗੁਰ ਜੀ ਜੇ ਪੰਜ ਪਿਆਰੇ ਵੀ ਨਾ ਹੋਣ ਕਹਿੰਦੇ ਫਿਰ ਆਪ ਨਿਤਨੇਮ ਕਰਕੇ ਸਵੇਰੇ ਗੁਰੂ ਗੁਰੂ ਕਰਕੇ ਸ਼ੀਸ਼ੇ ਦੇ ਵਿੱਚ ਆਪਣੇ ਨੂੰ ਦੇਖ ਕੇ ਕਹਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੈਨੂੰ ਮੈਂ ਉੱਥੇ ਦਰਸ਼ਨ ਦਿਊਗਾ ਜੇ ਮੇਰੀ ਆਤਮਾ ਉਹ ਗੁਰੂ ਗ੍ਰੰਥ ਵਿੱਚ ਮੇਰਾ ਸਰੀਰ ਗੁਰੂ ਪੰਥ ਦੇ ਵਿੱਚ ਅੱਜ ਦੋਹਾਂ ਨੂੰ ਇਹਦਾ ਸਾਡੀ ਪਵਿੱਤਰ ਜੋਤ ਸਮੁੱਚੀ ਲਗਾਈ ਦੀ ਅਗਵਾਈ ਕਰਦੀ ਇਸੇ ਤਰ੍ਹਾਂ ਰਹਿਣੀ ਪਰ ਯਤਨ ਕਰ ਰਹੇ ਅਸ ਝੁੰਧਲੀ ਪਾਉਣ ਦੀ ਗੁਰੂ ਪੰਥ ਨੂੰ ਕਮਜ਼ੋਰ ਕਰਨ ਦਾ ਯਤਨ ਕੀਤਾ ਜਾ ਰਿਹਾ ਪਰ ਮੈਂ ਵਧਾਈ ਦਿੰਨਾ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਸਮੁੱਚੇ ਇਹਨਾਂ ਦੇ ਸਾਰੇ ਸੀਨੀਅਰ ਆਗੂਆਂ ਨੂੰ ਤਕੜੇ ਹੋ ਕੇ ਇਹ ਜਿਹੜਾ ਜਦੋ ਜੈਦ ਦਾ ਸਮਾਂ ਸੀ ਇਹਦੇ ਵਿੱਚ ਉਹ ਤੁਸੀਂ ਤਕੜੇ ਹੋ ਕੇ ਨਿਕਲੇ ਆ ਮੈਂ ਦਿਲ ਦੀਆਂ ਡਗਹਾਈਆਂ ਤੋਂ ਸਾਰੀ ਜੰਨੀ ਸੰਗਤ ਅੱਜ ਦੀ ਨਹੀਂ ਧੋਬੜੀ ਸਾਹਿਬ ਤੋਂ ਬਾਦਲ ਸਾਹਿਬ ਜਿੱਦਣ ਨਗਰ ਕੀਰਤਨ ਤੋਰਿਆ ਸੀ 95 ਦਿਨੀ ਪਰਸੋਂ 23 ਤਰੀਕ ਅੰਮ੍ਰਿਤ ਇੱਥੇ ਬੇਲੇ ਆ ਕੇ ਸ਼ਾਮ ਨੂੰ ਸਮਾਪਤੀ ਹੋਈ ਸੱਚ ਕਰਕੇ ਜਾਣਿਓ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਤੋਂ ਲੈ ਕੇ ਇਸ ਅਸਥਾਨ ਤੱਕ 3 ਘੰਟੇ ਲਗਾਤਾਰ ਸਾਨੂੰ ਲੱਗਾ ਬੜੇ ਵੱਡੀ ਲੋਕਾਂ ਨੇ ਉਹਦੇ ਵਿੱਚ ਸ਼ਮੂਲੀਅਤ ਕੀਤੀ ਪੰਜਾਬ ਤੋਂ ਬਾਹਰ 25 ਸਟੇਟ ਟੱਚ ਕਰਕੇ ਆਏ ਦੇ 25 ਸਟੇਟਾਂ ਦੇ ਵਿੱਚ ਆ ਜਿਹੜਾ ਸਾਡੇ ਵਰਕਰ ਸੀ ਇਹ ਬਦਲਦੇ ਵੀ ਸੀ ਦੋ ਸ਼ਿਫਟਾਂ 'ਚ ਤੇ ਮੈਂ ਇਹਨਾਂ ਨੂੰ ਕਹਿਣਾ ਪੰਜ ਪਿਆਰੇ ਕੱਲ ਮੈਂ ਇਹਨਾਂ ਨੂੰ ਵੀ ਕਹਿੰਦਾ ਸੀ ਮੈਂ ਕਿਹਾ ਤੁਹਾਡੇ 'ਚ ਜੋਸ਼ ਬੜਾ ਕਹਿੰਦੇ ਪ੍ਰਧਾਨ ਜੀ ਜ਼ਿਲ੍ਹੇ ਸੰਗਤਾਂ ਮੋਰੇ ਹੜ ਦੇਖਦੇ ਸੀ ਤੇ ਸੰਗਤਾਂ ਦੇ ਹੜ ਨੂੰ ਦੇਖ ਕੇ ਸਾਡੀ ਜਿਹੜੀ ਉਹ ਥਕਾਵਟ ਸੀ ਉਹ ਦੂਰ ਹੋ ਜਾਂਦੀ ਸੀ ਸੋ ਬੜਾ ਵੱਡਾ ਉਤਸ਼ਾਹ ਤੁਸੀਂ ਬਾਕਸ਼ਿਸ਼ ਕੀਤਾ 95 ਦਿਨੀ ਇਹ ਵੀ ਮੇਰੇ ਕਾਚ ਹੋਮਮਨੀ ਕਮੇਟੀ ਦਾ ਇਤਿਹਾਸ ਕਿ 95 ਦਿਨ ਤੋਂ ਬਾਅਦ 25 ਸਟੇਟਾਂ ਟੱਚ ਕਰਕੇ ਮਹਾਨ ਨਗਰ ਕੀਰਤਨ ਇਥੇ ਪਹੁੰਚਾ ਮੜਨ ਦੀ ਧਰਤੀ ਤੋਂ ਕਸ਼ਮੀਰ ਤੋਂ ਜਿਸ ਦਿਨ ਤੁਰੇ ਸੀ ਉੱਥੇ ਉਹ ਪੰਡਿਤ ਵੀ ਹਾਜ਼ਰ ਸੀ ਜਿਹੜੇ ਟਰੱਸਟ ਚਲਾਉਂਦੇ ਆ ਛੋਟਾ ਇਹ ਕਮਰਾ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਪਵਿੱਤਰ ਧਰਤੀ ਤੋਂ ਤੇ ਚਾਰ ਦਿਨ ਉਸ ਨਗਰ ਕੀਰਤਨ ਨੂੰ ਨਾ ਰਾਤ ਵੇਲੇ ਮਿਲਿਆ ਨਾ ਦਿਨ ਵੇਲੇ ਮਿਲਿਆ ਲਗਾਤਾਰ ਨਿਰੰਤਰ ਇੰਨੀਆਂ ਸੰਗਤਾਂ ਸੀ ਕਿ ਤਿਲ ਸਿੱਟਣ ਨੂੰ ਥਾਂ ਨਹੀਂ ਸੀ ਮੈਂ ਤਾਂ ਇਹ ਪਿਆਰ ਤੇ ਸਤਕਾਰ ਗੁਰੂ ਪੰਥ ਗੁਰੂ ਖਾਲਸੇ ਨੇ ਬਖਸ਼ਿਸ਼ ਕੀਤਾ ਮੈਂ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਆ ਦੋ ਤਿੰਨ ਕਿਉਂਕਿ ਪੰਜ ਚਾਰ ਮਿੰਟ ਲੱਗਣਗੇ ਮੇਰੇ ਤੋਂ ਬਾਅਦ ਪ੍ਰਧਾਨ ਸਾਹਿਬ ਨੇ ਬੋਲਣਾ ਆਪਾਂ ਇਸੇ ਤਰ੍ਹਾਂ ਟਿਕਾ ਦੇ ਵਿੱਚ ਬੈਠ ਕੇ ਉਹ ਵੀ ਵਿਚਾਰ ਸਾਰੇ ਸਰਵਣ ਕਰਨੇ ਆ ਮੈਂ ਮਤਾ ਇੱਕ ਰੂਪ ਦੇ ਵਿੱਚ ਦੋ ਤਿੰਨ ਇਹਦੇ ਵਿੱਚ ਹੈਗੇ ਆ ਇੱਕ ਅਸੀਂ ਯਤਨ ਪ੍ਰਧਾਨ ਜੀ ਕਰ ਰਹੇ ਆ ਪਰ ਜਥੇਦਾਨੀ ਕਹ ਰਿਹਾ ਹੈ 27 ਤਰੀਕ ਨੂੰ ਉਹਦਾ ਟਾਪ ਵੀ ਲਾ ਦੇਣਾ ਉਥੇ ਕ ਅਕਾਲੀ ਮਾਰਕੀਟ ਆ 7 ਏਕੜ ਸਾਡੇ ਕੋਲ ਜਗਾ ਆ ਅਕਾਲੀ ਮਾਰਕੀਟ ਮਹਾਰਾਜਾ ਰਣਜੀਤ ਸਿੰਘ 베ਲੇ ਦੀ ਜਿਹਦੀ ਅਸੀਂ ਕਾਰ ਸੇਵਾ ਵੀ ਆਪ ਹੀ ਸ਼ੁਰੂ ਕਰ ਰਹੇ ਹਾਂ ਉਥੇ ਅਸੀਂ 350 ਸਾਲਾਂ ਸਮਰਪਿਤ ਸ਼੍ਰੀ ਦਰਬਾਰ ਸਾਹਿਬ ਵਿਖੇ ਅਕਾਲੀ ਮਾਰਕੀਟ ਵਿਖੇ ਗੁਰੂ ਤੇਗ ਬਹਾਦਰ ਰੈਸ ਜਿਹੜਾ ਕੰਪਲੈਕਸ ਹੋਊਗਾ ਜਿਹਦੇ ਵਿੱਚ ਬੇਸਮੈਂਟ ਵੱਡੀ ਹੋਊਗੀ ਜਿਹਦੇ ਵਿੱਚ 1000 ਕਮਰਾ ਹੋਊਗਾ ਛੋਟੇ-ਛੋਟੇ 25 ਹਾਲ ਹੋਣਗੇ ਉਹ ਅਸੀਂ 27 ਤਰੀਕ ਨੂੰ ਸ਼ੁਰੂ ਕਰਕੇ ਭਾਈ ਮਤੀਦਾਸ ਭਾਈ ਸਤੀਦਾਸ ਤੇ ਭਾਈ ਦਿਆਲਾ ਜੀ ਦੇ ਸਨਮਖੋ ਬਖਬਖ ਕੰਪਲੈਕਸਾਂ ਦੇ ਨਾਮ ਵੀ ਰੱਖਾਂਗੇ ਸੋ ਗੁਰੂ ਸਾਹਿਬ ਕਿਰਪਾ ਕਰਨ ਤਨ ਮਨ ਤੇ ਧਨ ਦੇ ਨਾਲ ਉਹ ਕਿਉਂਕਿ ਅਸੀਂ ਠੇਕਾ ਦਿੱਤਾ ਕੰਪਨੀਆਂ ਨੂੰ ਉਹਨਾਂ ਨੂੰ ਕਿਹਾ ਕਿ ਛੇਤੀ ਬਣਾ ਦਿਓ ਸੋ ਗੁਰੂ ਸਾਹਿਬ ਕਿਰਪਾ ਕਰਨ ਤੁਸੀਂ ਵੀ ਆਪਣੀ ਮਾਇਆ ਸਫਲ ਕਰਨੀ ਆ ਤਾਂ ਕਿ ਰਹਿਸ਼ਾਂ ਦੀ ਬੜੀ ਕਈ ਵਾਰੀ ਕਮਜ਼ੋਰੀ ਆਉਂਦੀ ਆ ਤੇ ਆਪਾਂ ਉਥੇ ਛੇਤੀ ਹੋਰ ਹੈਸ਼ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ 350 ਸਾਲਾਂ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਕਰਨੇ ਨੌਵੇਂ ਪਾਤਸ਼ਾਹ ਛੇਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 17ਵੀਂ ਸਦੀ ਵਿੱਚ ਹਿੰਦੁਸਤਾਨ ਦੇ ਮੁਗਲ ਬਾਦਸ਼ਾਹ ਰੰਗਜਾਬ ਵੱਲੋਂ ਰੰਗਜੇਬ ਵੱਲੋਂ ਕੀਤੇ ਜਾ ਰਹੇ ਜ਼ਬਰ ਜ਼ੁਲਮ ਦੇ ਵਿਰੋਧ ਜ਼ਬਰ ਇਲਾਹੇ ਜਾਂ ਰਹੇ ਤਿਲਕ ਜੰਜੂ ਨੂੰ ਬਚਾਉਣ ਦੀ ਖਾਤਰ ਆਪਣਾ ਸੀਸ ਦੇ ਕੇ ਸੰਸਾਰ ਵਿੱਚ ਬੇਨजीर ਸ਼ਹਾਦਤ ਦਾ ਇਤਿਹਾਸ ਰਚਿਆ ਹੈ ਦੂਜਿਆਂ ਦੇ ਧਾਰਮਿਕ ਅਧਿਕਾਰਾਂ ਆ ਲਈ ਆਪਣੇ ਸੀਸ ਦੇਣ ਵਾਲੇ ਕੇਵਲ ਤੇ ਕੇਵਲ ਸ੍ਰੀ ਗੁਰੂ ਤੇਗ ਬਹਾਦਰ ਭਰੋਸੇ ਅਡੋਲ ਆਰਾਦੇ ਅਤੇ ਮਨੁੱਖੀ ਹੱਕਾਂ ਦੀ ਸਤੰਤਰਤਾ ਦਾ ਬਲਖਣ ਅਧਿਹਾਏ ਹੈ ਜੋ ਸਮੁੱਚੀ ਮਾਨਵ ਜਾਤੀ ਨੂੰ ਸਵੈ ਮਾਣ ਅਤੇ ਦਲੇਰੀ ਦੇ ਸਤਿਗੁਣਾਂ ਦਾ ਰਾਹਗੀਰ ਬਣਾਉਂਦਾ ਹੈ ਧਰਮ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾਂ ਸ਼ਹੀਦ ਦੀ ਸਤਾਪ ਦੀ ਮੌਕੇ ਅੱਜ ਗੁਰਦੁਆਰਾ ਸੀਸਗੰਜ ਵਿਖੇ ਸ਼੍ਰੀ ਆਨੰਦਪੁਰ ਸਾਹਿਬ ਕੇ ਇੱਕ ਇਹ ਇਕੱਤਰ ਹੋਇਆ ਵਿਰਾਗ ਸਾਧਾ ਤੇ ਸਤਕਾਰ ਦਾ ਇਹ ਵਿਸ਼ਾਲ ਸਮੂਹ ਨੌਵੇਂ ਪਾਤਸ਼ਾਹ ਦੇ ਅਦੁੱਤੀ ਪਰਕਾਰਾਂ ਅਤੇ ਅਜੀਮ ਸ਼ਹਾਦਤ ਨੂੰ ਰੋਮ ਰੋਮ ਕਰਕੇ ਸਿਰ ਝਾਉਂਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਪੰਥ ਦੀ ਪ੍ਰਤੀਨਿਧ ਸੰਸਥਾ ਹੁੰਦੀਆਂ ਅੱਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰੂ ਸਾਹਿਬ ਜੀ ਦਾ 350 ਸਾਲਾਂ ਸ਼ਹੀਦੀ ਦਿਹਾੜਾ ਮਨਾਉਂਦਿਆਂ ਗੁਰੂ ਸਾਹਿਬ ਦੀਆਂ ਸਖਿਆਵਾਂ ਅਤੇ ਸ਼ਹਾਦਤ ਦੇ ਸ਼ਾਨ ਮਤੇ ਇਤਿਹਾਸ ਨੂੰ ਪ੍ਰਚਾਰਨ ਲਈ ਆਪਣੀ ਬਚਨ ਬਾਤਾਂ ਪਰਕਾਉਣ ਦੀ ਹੈ ਇਸੇ ਦੇ ਵਿੱਚ ਅਗਲਾ ਪੂਰਾ ਸਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹਾਦਤ ਨੂੰ ਸਮਰਪਿਤ ਕਰਦੇ ਹਾਂ ਧਰਮ ਪ੍ਰਚਾਰ ਦੀ ਲਹਿਰ ਪ੍ਰਚੰਡ ਕਰਨ ਲਈ ਘਰ ਘਰ ਤੱਕ ਸਤ ਗੁਰਾਂ ਦੇ ਪਾਵਨ ਉਪਦੇਸ਼ਾਂ ਤੇ ਫਲਸਫੇ ਨੂੰ ਪਹੁੰਚਾਉਣ ਲਈ ਵੱਡੇ ਯਤਨ ਕੀਤੇ ਜਾਣਗੇ ਸੰਗਤ ਨੂੰ ਅਪੀਲ ਹੈ ਕਿ ਗੁਰੂ ਸਾਹਿਬ ਦੇ ਮਹਾਨ ਸ਼ਹਾਦਤ ਨੂੰ ਯਾਦ ਕਰਦੇ ਹਾਂ ਧਰਮ ਦੀਆਂ ਕਦਰਾਂ ਕੀਮਤਾਂ ਨਾਲ ਬੱਚਿਆਂ ਨੂੰ ਜੋੜਨ ਦਾ ਵਿਸ਼ੇਸ਼ ਉਦਮ ਅਪਰਾਲਾ ਕੀਤਾ ਜਾਵੇਗਾ ਅੱਜ ਦਾ ਇਕੱਠ ਇਹ ਵੀ ਮੰਗ ਕਰਦਾ ਹੈ ਕਿ ਰਾਜਨੀਤਿਕ ਕਾਰਨਾ ਕਰਕੇ ਜੇਲਾ ਵਿੱਚ ਦਹਾਕਿਆਂ ਤੋਂ ਨજરਬੰਦ ਬੰਦੀ ਸਿੰਘਾਂ ਨੂੰ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋਣ ਕਰਕੇ ਤੁਰੰਤ ਰਿਹਾ ਕੀਤਾ ਜਾਵੇ ਕੇਂਦਰ ਸਰਕਾਰ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ 550 ਸਾਲਾ ਪ੍ਰਕਾਸ਼ ਗੁਰੂ ਮੌਕੇ ਸਾਲ 2019 ਵਿੱਚ ਜਾਰੀ ਕੀਤੀ ਆਪਣੀ ਨੋਟੀਫਿਕੇਸ਼ਨ ਨੂੰ ਪੂਰੀ ਤਰ੍ਹਾਂ ਲਾਗੂ ਕਰਦਿਆਂ ਗੁਰੂ ਸਾਹਿਬ ਜੀ ਨੂੰ ਇਹ ਛਾਦਾ ਤੇ ਫੁੱਲ ਭੇਟ ਕਰਨ ਤੇ ਭਾਈ ਬਲਵੰਤ ਸਿੰਘ ਰਾਜਵਾਨ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰਕੇ ਉਹਨਾਂ ਸਵੇ ਸਾਰੇ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ ਹੈ ਸਰਕਾਰ ਵੱਲੋਂ ਇਸ ਮਾਮਲੇ ਵਿੱਚ ਸਿੱਖ ਭਾਵਨਾਵਾਂ ਨੂੰ ਦਰਖਨਿਆਰ ਕਰਦਿਆਂ ਅਪਣਾਈ ਜਾ ਰਹੀ ਨਰਾત્મક ਪਹੁੰਚ ਸਿੱਖਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਵਾ ਰਹੀ ਹੈ ਇਹ ਨਹੀਂ ਭੁੱਲਣਾ ਚਾਹੀਦਾ ਕਿ ਸਿੱਖਾਂ ਨੇ ਦੇਸ਼ ਲਈ ਵੱਡੀਆਂ ਕੁਰਬਾਨੀਆਂ ਹਨ ਅਤੇ ਇਸ ਦੇਸ਼ ਦਾ ਛੱਬਿਆਚਾਰ ਖਾਸਾ ਸਿੱਖਾਂ ਦੀਆਂ ਕੁਰਬਾਨੀਆਂ 사ਤਕਾ ਹੀ ਕਾਇਮ ਹੈ ਕੇਂਦਰ ਸਰਕਾਰ ਇਸ ਮਾਮਲੇ ਵਿੱਚ ਵੱਡਾ ਦਿਲ ਦਿਖਾਵੇ ਅਤੇ ਮਨੁੱਖੀ ਸਵੇਦਨਾ ਦੀ ਕਦਰ ਕਰਦਿਆਂ ਬੰਦੀ ਸਿੰਘਾਂ ਦੀ ਰਿਹਾਈ ਦਾ ਐਲਾਨ ਕਰੇ ਆਖਰੀ ਜਿਹੜਾ ਸਾਡਾ ਮਤਾ ਇਸ ਦੇ ਨਾਲ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਤੇ ਦੇਸ਼ ਦੀ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਗੁਰੂ ਸਾਹਿਬ ਵੱਲੋਂ ਧਰਮ ਦੀ ਆਜ਼ਾਦੀ ਅਤੇ ਦਿੱਤੀ ਮਹਾਨ ਸ਼ਹਾਦਤ ਨੂੰ ਸਜਦਾ ਕਰਦੇ ਹਾਂ ਦੇਸ਼ ਵਿੱਚ ਸਿੱਖਾਂ ਦੀ ਧਾਰਮਿਕ ਆਜ਼ਾਦੀ ਸਿੱਖੀ ਪਹਿਚਾਨ ਲਈ ਰੁਕਾਵਟ ਮਾਣਨ ਵਾਲੇ ਅਮਲਾਂ ਨੂੰ ਤੁਰੰਤ ਬੰਦ ਕਰਕੇ ਸਿੱਖਾਂ ਨੂੰ ਆਪਣੇ ਨਿਆਰੇ ਸਰੂਪ ਕਕਾਰਾਂ ਤੇ ਫਲਸਫੇ ਨੂੰ ਧਾਰਨ ਕਰਦੇ ਆ ਜੀਣ ਦਾ ਸਖਾਵਾਂ ਮਾਹੌਲ ਦਿੱਤਾ ਜਾਵੇ ਬੋਲੇ ਸੋ ਨਿਹਾਲ ਅੰਤ ਦੇ ਵਿੱਚ ਫਿਰ ਉਹੋ ਹੀ ਬੇਨਤੀ 29 ਤਰੀਕ ਨੂੰ ਕੋਈ ਜੀ ਘਰ ਦਾ ਰਹਿ ਨਾ ਜਾਵੇ 14 ਕਿਲੋਮੀਟਰ ਦਾ ਸਫਰ ਐਵੇਂ ਲੱਗੇ ਪੇ ਖਾਲਸਾ ਅੱਜ ਆਪਣੇ ਜਹਾਜ ਲੌਲ ਦੇ ਵਿੱਚ ਚੱਲ ਰਿਹਾ ਤੇ ਮੈਨੂੰ ਪੂਰਨ ਆਸ ਵੀ ਆ ਕਿ ਇਹ ਆ ਸਮਾਗਮ ਹੁਣ 26 ਤਰੀਕ ਵੀ ਕਾ ਲੂੰ ਇਦਾਂ ਹੀ ਚੱਲਣੇ 27 ਵੀ ਇਦਾਂ ਹੀ 28 ਵੀ ਇਥੇ ਦਿਨ ਦੇ ਵੀ ਸਮਾਗਮ ਚੱਲਦੇ ਤੇ ਰਾਤ ਦੇ ਵੀ ਚੱਲਦੇ ਆ ਤੇ ਮੈਨੂੰ ਖੁਸ਼ੀ ਆ ਵੀ ਰਾਤ ਵੀ ਲੋਕ ਵੱਡਾ ਹਨੇਰਾ ਹੁਣ ਤੱਕ ਇਦਾਂ ਹੀ ਬੈਠੇ ਸੋ ਇਹ ਗੁਰੂ ਤੋਂ ਲਾਹਾ ਲੈਣਾ 사ਤਗੁਰ ਜੀ ਨੇ 350 ਸਾਲ ਇਹ ਸ਼ਹਾਦਤ ਦਿਹਾੜਾ ਸ਼ਹੀਦੀ ਗੁਰਪੁਰਪਾਈ ਮਨਾਉਣਾ ਵੀ ਤੇ ਬਸਾਉਣਾ ਵੀ ਆ ਮਨਾਉਣਾ ਕੀ ਆ ਜਿਹੜਾ ਮਨਾ ਰਹੇ ਬਸਾਉਣਾ ਕੀ ਆ ਗੁਰਸ਼ਬਦ ਨੂੰ ਬਸਾਉਣਾ ਪਵਿੱਤਰ ਗੁਰਬਾਣੀ ਅਨਸਾਰ ਆਪਣਾ ਜੀਵਨ ਜਿਉਣਾ ਦੋਨੋਂ ਸਿੰਘ ਸਾਹਿਬ ਸਿੰਘ ਸਾਹਿਬ ਗਿਆਨੀ ਕਰਲੀਪ ਸਿੰਘ ਜੀ ਗੜਗਾਜ ਸੰਤ ਬਾਬਾ ਟੇਕ ਸਿੰਘ ਜੀ ਧਨੋਲਾ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਤੇ ਸਮੁੱਚੀਆਂ ਕਾਰ ਸੇਵਾ ਤੇ ਸਾਰਿਆਂ ਦਾ ਹੀ ਦਿਲ ਦੀਆਂ ਢਗਹਾਈਆਂ ਤੋਂ ਧੰਨਵਾਦ ਕਰਦਾ ਹਾਂ ਆਸ ਰੱਖਦਾ ਕਿ ਗੁਰੂ ਸਾਹਿਬ ਕਿਰਪਾ ਕਰਨ ਸਿੱਖ ਦੀ ਜਿਹੜੀ ਅਰਦਾਸ ਆ ਉਹ ਇੱਥੇ ਆ ਕੇ ਖਤਮ ਹੁੰਦੀ ਆ ਨਾਨਕ ਨਾਮ ਚੜਦੀ ਕਲਾ ਤੇਰੇ ਬਾਣੇ ਸਰਬਦਾ ਭਲਾ ਆ ਬਾਬਾ ਸਤਨਾਮ ਸਿੰਘ ਜੀ ਬੈਠੇ ਆ ਜਿਨ੍ਹਾਂ ਨੇ ਉਹ ਛੜਕ ਕੰਪਲੀਟ ਕੀਤੀ ਆ ਜਿਹੜੀ ਗੜ ਸਿੰਘਰ ਤੋਂ ਆਨੰਦਪੁਰ ਨੂੰ ਆਉਂਦੀ 6 ਮਾਰਕੀ ਬਣਾ ਦਿੱਤੀ ਆ